ਉਮਰ ਦਾ ਪੰਜਵਾਂ ਦਹਾਕਾ। ਪਤਾ ਨਹੀਂ ਵਿਹਲੇ ਪਏ ਸੋਚਾਂ ਸੋਚਦੇ ਨੂੰ ਕੀਹਨੇ ਸਮੁੰਦਰ ਕਿਨਾਰੇ ਲਿਆ ਸੁੱਟਿਆ। ਆਸੇ-ਪਾਸੇ ਦੇਖਿਆ ਤਾਂ ਨਾ ਕੋਈ ਬੰਦਾ, ਨਾ ਪਰਿੰਦਾ। ਬੱਸ ਸਾਗਰ ਦੀਆਂ ਲਹਿਰਾਂ ਦਾ ਸ਼ੋਰ। ਰੇਤ, ਕਈ ਤਰ੍ਹਾਂ ਦੇ ਪੱਥਰ। ਰੁੱਖ ਲੱਗੇ ਬਰੰਗ ਜਿਹੇ ਤੇ ਚਮਕੀਲੇ। ਪਤਾ ਨਹੀਂ ਮਨ 'ਚ ਕੀ ਆਇਆ, ਉਸ ਸਭ ਕੁਝ ਦਾ ਬੁੱਕ ਭਰ ਬੈਠਾ। ਰੇਤ ਨੇ ਹੱਥਾਂ 'ਚ ਕਦ ਠਹਿਰਨਾ ਸੀ। ਕਿਰਦੇ-ਕਿਰਦੇ ਦੋਹਾਂ ਹੱਥਾਂ ਦੀਆਂ ਵਿਰਲਾਂ ਥਾਈਂ ਹੌਲੀ-ਹੌਲੀ ਸਾਰੀ ਹੀ ਕਿਰ ਗਈ। ਓ-ਹੋ, ਹੁਣ ਸਮਝਿਆ, ਇਹ ਰੇਤ ਨਹੀਂ, ਇਹ ਤਾਂ ਰਿਸ਼ਤੇ ਸੀ। ਜ਼ਿੰਦਗੀ ਵਿੱਚ ਕਈ ਰਿਸ਼ਤੇ ਮਿਲੇ ਜੋ ਥੋੜ੍ਹ ਚਿਰੇ ਸੀ। ਜਿੰਨਾ ਚਿਰ ਇਕੱਠੇ ਸੀ, ਬਣੇ ਰਹੇ ਤੇ ਫਿਰ ਆਪਣੇ-ਆਪਣੇ ਰਾਹ ਤੁਰ ਗਏ। ਹੱਥ ਵਿੱਚ ਜੋ ਬਚਿਆ ਸੀ, ਫਿਰ ਤੋਂ ਉਹਦੇ ਵੱਲ ਤੱਕਿਆ। ਕੁਝ ਕੁ ਛੋਟੇ-ਵੱਡੇ ਪੱਥਰ ਪਏ ਸਨ। ਅੱਛਾ, ਇਹ ਤਾਂ ਉਹ ਰਿਸ਼ਤੇ ਨੇ ਜੋ ਕਿਸੇ ਲੋੜ ਕਰਕੇ ਮੇਰੇ ਨਾਲ ਜੁੜੇ ਰਹੇ। ਇਹਨਾਂ ਨੂੰ ਤਾਂ ਬਾਹਰ ਕੱਢਿਆ ਜਾਂਦਾ ਹੈ। ਨਾਲੇ ਮੁਰਦਾ ਰਿਸ਼ਤਿਆਂ ਦਾ ਬੋਝ ਭਲਾ ਕਿਉਂ ਚੱਕੀ ਫਿਰਾਂ। ਖੋਟੇ ਤੇ ਹੰਕਾਰ ਭਰੇ ਰਿਸ਼ਤਿਆਂ ਵਰਗੇ ਕੁਝ ਕੁ ਪੱਥਰ ਮੈਂ ਬਾਹਰ ਕੱਢ ਸਮੁੰਦਰ 'ਚ ਵਗਾਹ ਮਾਰੇ। ਪਰ ਫਿਰ ਬਾਕੀ ਬਚੇ ਪੱਥਰਾਂ ਵਿੱਚੋਂ ਚਾਰ ਕੁ ਨਾਲ ਹੀ ਰਹਿਣ ਦਿੱਤੇ। ਕੋਈ ਨਾ, ਫਿਰ ਕੀ ਹੋਇਆ ਜੇ ਲੋੜ ਸਮੇਂ ਹੀ ਯਾਦ ਕਰਦੇ ਨੇ, ਪਰ ਕਰਦੇ ਤਾਂ ਹੈ ਹੀ ਨਾ, ਨਾਲੇ ਇਹ ਦਿਲ ਦੇ ਖੋਟੇ ਨੇ। ਇਉਂ ਤੱਕ ਜ਼ਿੰਦਗੀ ਦੇ ਸਫ਼ਰ ਵਿੱਚ ਮੇਰੇ ਨਾਲ ਸਿਰਫ਼ ਕੀਮਤੀ ਹੀਰਿਆਂ ਵਰਗੇ ਰਿਸ਼ਤੇ ਹੀ ਰਹਿ ਗਏ। ਗਹੁ ਨਾਲ ਤੱਕਦਿਆਂ ਮੈਂ ਇੱਕ ਖੂਬਸੂਰਤ ਸਤਰੰਗੀ ਪੀਂਘ ਵਰਗਾ ਹੀਰਾ ਵੀ ਬਾਹਰ ਕੱਢ ਕੇ ਰੱਖ ਦਿੱਤਾ। ਮੈਂ ਵੀ, ਪਰ ਕਿਉਂ? ਸ਼ਾਇਦ ਉਹ ਸਵਾਲ ਕਰ ਰਿਹਾ ਸੀ। ਬੇਸ਼ੱਕ ਤੂੰ ਕੀਮਤੀ ਏਂ, ਪਰ ਦੁਨੀਆ ਦੀ ਸੋਚ ਦੇ ਮੇਚ ਦਾ ਨਹੀਂ। ਉਹ ਤੈਨੂੰ ਆਪਣੀ ਛੋਟੀ ਸੋਚ ਦੀ ਤੱਕੜੀ 'ਚ ਤੋਲਣਗੇ ਤੇ ਉਹਨਾਂ ਨੇ ਤੇਰੀ ਕੀਮਤ ਸਿਰਫ਼ ਸਿਫ਼ਰ ਹੀ ਕਰ ਦੇਣੀ ਹੈ। ਇਸ ਲਈ ਤੇਰਾ ਜਾਣਾ ਹੀ ਬਿਹਤਰ ਹੈ। ਤੇ ਬਾਕੀ ਬਚਦੇ ਹੀਰਿਆਂ ਵਰਗੇ ਰਿਸ਼ਤੇ ਮੈਂ ਗੁਆਚ ਜਾਣ ਦੇ ਡਰੋਂ ਮੁੱਠੀ ਵਿੱਚ ਲੁਕੋ ਲਏ ਤਾਂ ਕਿ ਜ਼ਿੰਦਗੀ ਦੇ ਬਾਕੀ ਬਚੇ ਸਫ਼ਰ 'ਚ ਉਹ ਮੇਰੇ ਸਾਥੀ ਬਣ ਕੇ ਰਹਿਣ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ Subscribe ਕਰੋ ਜੀ। ਧੰਨਵਾਦ ਜੀ।